ਕਿਉਂਕਿ ਸਰਕਾਰ ਬਹੁਤ ਵੱਡੀ ਠੱਗੀ ਮਾਰਨ ਜਾ ਰਹੀ ਹੈ ਤੁਹਾਡੇ ਨਾਲ। ਤੁਹਾਨੂੰ ਗੁੰਮਰਾਹ ਕਰਕੇ, ਭੁਲੇਖੇ 'ਚ ਲੈ ਕੇ ਬਹੁਤ ਵੱਡਾ ਨੁਕਸਾਨ ਕਰਨੇ ਜਾ ਰਹੇ ਆ। ਮੈਨੂੰ ਰਾਤ 7-8 ਪਿੰਡਾਂ ਦੇ ਵਿੱਚੋਂ ਫੋਨ ਆਏ, ਕਹਿੰਦੇ ਬਾਈ ਸਾਨੂੰ ਸਾਡੇ ਐਮਐਲਏ ਨੇ ਸੁਨੇਹਾ ਲਾਇਆ ਕਿ ਤੁਸੀਂ ਕੱਲ੍ਹ ਨੂੰ ਉੱਥੇ ਚੰਡੀਗੜ੍ਹ ਪਹੁੰਚਣਾ ਹੈ, ਸਰਕਾਰ ਨੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ। ਇਹ ਉਹਨਾਂ ਪਿੰਡਾਂ ਸੁਨੇਹੇ ਲੱਗੇ ਆ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਜ਼ਮੀਨਾਂ ਲੈਂਡ ਪੂਲਿੰਗ ਨੀਤੀ ਤਹਿਤ ਦੱਬ ਰਹੇ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਕਰਦਾ ਬਾਈ, ਦੇਖਿਓ ਕਿਤੇ ਫਸ ਜਾਓ, ਭੁੱਲ ਕੇ ਵੀ ਸੈਕਟਰ 35A ਦੀ ਜਿਹੜੀ ਸਰਕਾਰ ਨਾਲ ਮੀਟਿੰਗ ਹੈ, ਉਹ ਮੀਟਿੰਗ ਨਾ ਤੁਸੀਂ ਜਾਇਓ ਕਰਨ, ਕਿਉਂਕਿ ਬਹੁਤ ਤਕੜੀ ਇਹ ਤੁਹਾਡੇ ਸਕੀਮ ਲੱਗਣੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਇਹ ਉਹਨਾਂ ਦੇ ਚੇਲੇ ਚਪਾਟੇ ਆ ਜਿਹਨੂੰ ਇੱਕ ਕਹਾਣੀ, ਇੱਕ ਸਕ੍ਰਿਪਟ ਲਿਖ ਕੇ ਦਿੰਦੇ ਵੀ ਤੂੰ ਆਹ ਚੈਨਲਾਂ ਦੇ ਉੱਤੇ ਜਾ ਕੇ ਆਹ ਗੱਲ ਬੋਲਣੀ ਹੈ ਵੀ ਅਸੀਂ ਆਪਣੀ ਜ਼ਮੀਨ ਦੇਤੀ ਜੀ, ਇਹ ਲੈਂਡ ਪੂਲਿੰਗ ਨੀਤੀ ਬਹੁਤ ਵਧੀਆ ਜੀ, ਇਹ ਲੋਕਾਂ ਨੂੰ ਬੜੇ ਫਾਇਦੇ ਹੋਣੇ ਆ ਜੀ, 4 ਕਰੋੜ ਦਾ ਕਿੱਲਾ ਹੋ ਜੂ, 10 ਕਰੋੜ ਦਾ ਕਿੱਲਾ ਹੋ ਜੂਗਾ। ਤੇ ਆਹ ਜਿਹੜੇ ਜੁੱਤੀ ਚੱਟ, ਆਹ ਜੁੱਤੀ ਚੱਟ ਮੀਡੀਆ, ਜਿਹੜਾ ਦਲਾਲ ਮੀਡੀਆ, ਜਿਹੜੇ ਇਹਨਾਂ ਦੇ ਦੱਲੇ ਬਣੇ ਹੋਏ ਮੀਡੀਆ ਵਾਲੇ ਨੇ, ਉਹ ਚਲਾ ਰਹੇ ਨੇ। ਹੜ੍ਹ ਆਇਆ ਸੀਗਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬੰਦਾ ਆਪਣਾ ਪਹਿਲਾਂ ਹੀ ਹੜ੍ਹਾਂ ਵਾਲੇ ਕੋਠੇ ਤੇ ਖੜ੍ਹਾਤਾ ਤੇ ਕਿਸ਼ਤੀ ਲੈ ਕੇ ਉਹਦੇ ਕੋਲ ਵਗ ਗਿਆ ਸੀਗਾ ਤੇ ਉਹਨੂੰ ਤਾਰ ਲਿਆ ਸੀ ਥੱਲੇ। ਉਹ ਵੀ ਸਕ੍ਰਿਪਟ ਲਿਖੀ ਸੀ ਪਹਿਲਾਂ ਵੀ ਤੂੰ ਫਲਾਨੇ ਕੋਠੇ ਤੇ ਜਾ ਕੇ ਖੜਨਾ ਤੇ ਮੈਂ ਕਿਸ਼ਤੀ ਲੈ ਕੇ ਆਉਂਗਾ, ਨਾਲ ਨਾਲ ਕੈਮਰੇ ਚੱਲਣਗੇ ਤੇ ਆਪਾਂ ਸਾਰੀ ਕਹਾਣੀ ਬਣਾ ਲਾਂਗੇ, ਕੈਦ ਕਰ ਲਾਂਗੇ, ਲੋਕਾਂ ਨੂੰ ਦਿਖਾਵਾਂਗੇ ਵੀ ਦੇਖੋ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਦਰਦ ਰੱਖਦਾ, ਲੋਕਾਂ ਨੂੰ ਹੜ੍ਹ 'ਚ ਬਚਾਉਂਦਾ ਫਿਰਦਾ। ਜਦੋਂ ਨੌਕਰੀਆਂ ਵੰਡਦਾ ਹੁੰਦਾ ਨਾ, ਆਪ ਹੀ ਕਿਸੇ ਨੌਜਵਾਨ ਮੁੰਡੇ ਜਾਂ ਕੁੜੀ ਤੋਂ ਇੱਕ ਕਹਾਣੀ ਲਿਖ ਕੇ ਦਿੰਦੇ ਆ, ਉਹਨੂੰ ਹੱਥ ਮਾਈਕ ਫੜਾ ਦਿੰਦੇ ਆ ਵੀ ਲਓ ਜੀ, ਉਹ ਕੁੜੀਆਂ ਬੋਲਦੀਆਂ ਜਿਹੜੀਆਂ ਨੂੰ ਨੌਕਰੀ ਮਿਲੀ ਹੁੰਦੀ ਆ, ਮੁੰਡੇ ਬੋਲਦੇ ਆ, ਸਾਨੂੰ ਪੰਜ ਨੌਕਰੀਆਂ ਮਿਲ ਗਈਆਂ, ਸਾਨੂੰ ਛੇ ਨੌਕਰੀਆਂ ਮਿਲ ਗਈਆਂ, ਸਾਨੂੰ ਤੀਜੀ ਨੌਕਰੀ ਮਿਲ ਗਈ, ਅਸੀਂ ਕੈਨੇਡਾ ਛੱਡ ਕੇ ਆ ਗਏ, ਅਸੀਂ ਅਮਰੀਕਾ ਛੱਡ ਕੇ ਆ ਗਏ, ਸਾਨੂੰ ਮਾਨ ਸਾਹਿਬ ਨੇ ਨੌਕਰੀਆਂ ਦੇ ਦਿੱਤੀਆਂ। ਇਹ ਸਕ੍ਰਿਪਟਾਂ ਲਿਖ ਕੇ ਦਿੰਦੇ ਆ, ਇਹ ਪਹਿਲਾਂ ਹੀ ਤਿਆਰੀ ਹੁੰਦੀ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ। ਮੇਰੀ ਆਹ ਗੱਲ ਹਰ ਪੰਜਾਬੀ ਤੱਕ ਜਾਣੀ ਬਹੁਤ ਜ਼ਰੂਰੀ ਆ। ਮੇਰਾ ਵੀਰ ਵੱਧ ਤੋਂ ਵੱਧ ਸਾਂਝਾ ਕਰ ਦਿਓ, ਕਿਉਂਕਿ ਸਰਕਾਰ ਬਹੁਤ ਵੱਡੀ ਠੱਗੀ ਮਾਰਨ ਜਾ ਰਹੀ ਹੈ ਤੁਹਾਡੇ ਨਾਲ। ਤੁਹਾਨੂੰ ਗੁੰਮਰਾਹ ਕਰਕੇ, ਭੁਲੇਖੇ 'ਚ ਲੈ ਕੇ ਬਹੁਤ ਵੱਡਾ ਨੁਕਸਾਨ ਕਰਨੇ ਜਾ ਰਹੇ ਆ, ਜਿਹੜੀ ਗੱਲਬਾਤ ਮੈਂ ਕਰਨ ਜਾ ਰਿਹਾ। ਸੋ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਗੱਲਬਾਤ ਨੂੰ ਸਾਂਝੀ ਕਰਕੇ ਹਰ ਬੰਦੇ ਤੱਕ ਪਹੁੰਚਦੀ ਕਰ ਦਿਓ। ਕੱਲ੍ਹ ਨੂੰ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਦੇ ਸੈਕਟਰ 35A ਦੇ ਵਿੱਚ, ਜਿੱਥੇ ਮਿਊਨਿਸਪਲ ਭਵਨ ਹੈ, ਸੈਕਟਰ 35A municipal ਭਵਨ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਕੱਲ੍ਹ ਨੂੰ ਸਰਕਾਰ ਨੇ ਸੁਨੇਹੇ ਲਾਏ ਆ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਉੱਥੇ ਆਓ। ਮੈਨੂੰ ਰਾਤ 7-8 ਪਿੰਡਾਂ ਦੇ ਵਿੱਚੋਂ ਫੋਨ ਆਏ, ਕਹਿੰਦੇ ਬਾਈ ਸਾਨੂੰ ਸਾਡੇ ਐਮਐਲਏ ਨੇ ਸੁਨੇਹਾ ਲਾਇਆ ਕਿ ਤੁਸੀਂ ਕੱਲ੍ਹ ਨੂੰ ਉੱਥੇ ਚੰਡੀਗੜ੍ਹ ਪਹੁੰਚਣਾ ਹੈ, ਸਰਕਾਰ ਨੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ। ਇਹ ਉਹਨਾਂ ਪਿੰਡਾਂ ਸੁਨੇਹੇ ਲੱਗੇ ਆ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਜ਼ਮੀਨਾਂ ਲੈਂਡ ਪੂਲਿੰਗ ਨੀਤੀ ਤਹਿਤ ਦੱਬ ਰਹੇ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਕਰਦਾ ਬਾਈ, ਦੇਖਿਓ ਕਿਤੇ ਫਸ ਜਾਓ, ਭੁੱਲ ਕੇ ਵੀ ਸੈਕਟਰ 35A ਦੀ ਜਿਹੜੀ ਸਰਕਾਰ ਨਾਲ ਮੀਟਿੰਗ ਹੈ, ਉਹ ਮੀਟਿੰਗ ਨਾ ਤੁਸੀਂ ਜਾਇਓ ਕਰਨ, ਕਿਉਂਕਿ ਬਹੁਤ ਤਕੜੀ ਇਹ ਤੁਹਾਡੇ ਸਕੀਮ ਲੱਗਣੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਕਿਉਂਕਿ ਸਕੀਮਾਂ ਵਾਲੇ ਬੰਦੇ ਤਾਂ ਹੈਗੇ ਆ ਇਹ, ਉੱਥੇ ਤੁਹਾਨੂੰ ਗੁੰਮਰਾਹ ਕੀਤਾ ਜਾਣਾ ਹੈ। ਉਹੀ ਪਿੰਡ ਬੁਲਾਏ ਜਾ ਰਹੇ ਆ, ਕਿਉਂਕਿ ਪਿੰਡਾਂ ਦੇ ਲੋਕ ਅੜ ਗਏ, ਪੰਜਾਬ ਦੇ ਲੋਕ ਅੜ ਗਏ ਵੀ ਅਸੀਂ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ, ਜੋ ਮਰਜ਼ੀ ਹੋ ਜੇ। ਤੁਸੀਂ ਗੁੰਮਰਾਹ ਕਰ ਰਹੇ ਹੋ ਸਾਨੂੰ। ਆਹ ਦੇਖੋ, ਆਹ ਧਿਆਨ ਨਾਲ ਸੁਣ ਲਿਓ ਪਹਿਲਾਂ ਇਹਨੂੰ।
ਸਕੀਮ ਦੇ ਵਿੱਚ ਸਾਨੂੰ ਗਵਰਨਮੈਂਟ ਨੂੰ, ਸਰਕਾਰ ਨੂੰ, ਅਸੀਂ ਭਗਵੰਤ ਮਾਨ ਸਰਕਾਰ ਨੂੰ ਅਸੀਂ ਦੇ ਰਹੇ ਹਾਂ, ਆਪਣੀ ਮਰਜ਼ੀ ਨਾਲ ਦੇ ਰਹੇ ਹਾਂ, ਕਿਉਂਕਿ ਸਾਨੂੰ ਇਹਦੇ ਵਿੱਚ ਫਾਇਦਾ ਹੀ ਲੱਗਿਆ।
ਕਿੱਲੇ ਮਗਰ ਜੀ ਦੇਖੋ 1000 ਗਜ਼ ਤਾਂ ਰੈਜ਼ੀਡੈਂਸ਼ੀਅਲ ਮਿਲ ਰਿਹਾ ਤੇ 200 ਗਜ਼।
ਤੇ ਇਹ ਜਿਹੜੀ ਜ਼ਮੀਨ ਹੈ, ਲੈਂਡ ਪੂਲਿੰਗ ਸਕੀਮ ਦੇ ਵਿੱਚ ਸਾਨੂੰ ਗਵਰਨਮੈਂਟ ਨੂੰ, ਸਰਕਾਰ ਨੂੰ, ਅਸੀਂ ਭਗਵੰਤ ਮਾਨ ਸਰਕਾਰ ਨੂੰ ਅਸੀਂ ਦੇ ਰਹੇ ਹਾਂ, ਆਪਣੀ ਮਰਜ਼ੀ ਨਾਲ ਦੇ ਰਹੇ ਹਾਂ, ਕਿਉਂਕਿ ਸਾਨੂੰ ਇਹਦੇ ਵਿੱਚ ਫਾਇਦਾ ਹੀ ਲੱਗਿਆ।
ਆਵਾਜ਼ ਆਉਂਦੀ ਹੈ ਜੀ।
ਕਿੱਲੇ ਮਗਰ ਜੀ ਦੇਖੋ 1000 ਗਜ਼ ਤਾਂ ਰੈਜ਼ੀਡੈਂਸ਼ੀਅਲ ਮਿਲ ਰਿਹਾ ਤੇ 200 ਗਜ਼ ਕਮਰਸ਼ੀਅਲ ਮਿਲ ਰਿਹਾ। ਇਹਦੇ ਨਾਲ ਉਹਨਾਂ ਦਾ ਜੀ 4 ਕਰੋੜ ਰੁਪਏ ਦਾ ਕਿੱਲਾ ਜਾਊਗਾ ਜੀ।
ਸਾਰੀ ਜ਼ਿੰਦਗੀ ਦੀਆਂ ਇੱਕ ਰੋਟੀਆਂ ਬਣ ਜਾਣਗੀਆਂ, ਸਾਰੀ ਜ਼ਿੰਦਗੀ ਦਾ ਬੈਨੀਫਿਟ ਮਿਲੂਗਾ, ਕਿਰਾਏ ਵੀ ਕਰ ਸਕਦੇ ਹਾਂ ਆਪਾਂ, ਖੁਦ ਵੀ ਕੰਮ ਕਰ ਸਕਦੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਦੀ ਸੂਬੇ ਦੇ ਵਿੱਚ ਲੈਂਡ ਪੂਲਿੰਗ ਨੀਤੀ ਲਿਆਂਦੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਦੀ ਇਹ ਕਿਹਾ ਜਾ ਰਿਹਾ ਹੈ ਕਿ ਇਹ ਜ਼ਮੀਨਾਂ ਦੇ ਮਾਲਕਾਂ ਦੇ ਲਈ ਬਹੁਤ ਹੀ ਲਾਹੇਵੰਦ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਬੇ ਦੇ ਵਿੱਚ ਬੇਸ਼ੱਕ ਲੈਂਡ ਪੂਲਿੰਗ ਨੀਤੀ ਦਾ ਜਿਹੜੀਆਂ ਹੋਰ ਪਾਰਟੀਆਂ ਨੇ, ਜਿਹੜੇ ਹੋਰ ਸਿਆਸਤਦਾਨ ਨੇ, ਉਹਨਾਂ ਦੇ ਵੱਲੋਂ ਦੀ ਵਿਰੋਧ ਕੀਤਾ ਜਾ ਰਿਹਾ ਹੈ, ਪਰ ਬਹੁਤ ਸਾਰੇ ਅਜਿਹੇ ਜ਼ਮੀਨਾਂ ਦੇ ਮਾਲਕ ਨੇ, ਅਜਿਹੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਦੀ ਲੈਂਡ ਪੂਲਿੰਗ ਨੀਤੀ ਦੇ ਹੱਕ ਦੇ ਵਿੱਚ ਬੋਲਿਆ ਜਾ ਰਿਹਾ ਹੈ ਅਤੇ ਉਸ ਦੇ ਉੱਤੇ ਭਰੋਸਾ ਜਤਾਇਆ ਜਾ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਪਟਿਆਲਾ
ਹੁਣ ਇਹ ਧਿਆਨ ਨਾਲ ਸੁਣ ਲਿਓ, ਇਹ ਤਿੰਨ ਬੰਦੇ ਬੋਲ ਰਹੇ ਆ ਵੀ ਅਸੀਂ ਆਪਣੀ ਮਰਜ਼ੀ ਨਾਲ ਜ਼ਮੀਨ ਸਰਕਾਰਾਂ ਨੂੰ ਲੈਂਡ ਪੂਲਿੰਗ ਨੀਤੀ ਦੇ ਤਹਿਤ ਦੇਤੀ ਜ਼ਮੀਨ। ਇਹ ਕੌਣ ਲੋਕ ਨੇ? ਇਹ ਇਹਨਾਂ ਦੇ ਜਿਹੜੇ ਚੇਲੇ ਚਪਾਟੇ ਲੋਕ ਨੇ, ਜਿਨ੍ਹਾਂ ਨੂੰ ਇਹ ਸਕ੍ਰਿਪਟ ਲਿਖ ਕੇ ਦੇ ਦਿੰਦੇ ਆ, ਇੱਕ ਕਹਾਣੀ ਲਿਖ ਕੇ ਦੇ ਦਿੰਦੇ ਆ। ਮੇਰਾ ਵੀਰ, ਸਾਂਝੇ ਕਰਦੇ ਜਾਓ ਯਾਰ, ਗੱਲਾਂ ਬਹੁਤ ਕੀਮਤੀ ਆ, ਮੁੜ ਕੇ ਬਾਈ ਪਛਤਾਓਗੇ ਯਾਰ।
ਸਾਡਾ ਸਾਰਾ ਕੁਝ ਹੀ ਇਹ ਜਿਹੜੇ ਲੁਟੇਰੇ ਆ ਦਿੱਲੀ ਵਾਲੇ ਖੋਹਣ ਨੂੰ ਆ ਪਏ ਯਾਰ। ਸੋ ਮੇਰਾ ਵੀਰ, ਇਹਨੂੰ ਧਿਆਨ ਨਾਲ ਸੁਣ ਕੇ ਅੱਗੇ ਛੱਡ ਕੇ ਨਾ ਜਾਇਓ, ਸਾਰੀ ਸੁਣ ਕੇ ਜਾਇਓ ਤੇ ਸਾਂਝਾ ਕਰਦੇ ਤੁਰੇ ਜਾਇਓ। ਇਹ ਉਹਨਾਂ ਦੇ ਚੇਲੇ ਚਪਾਟੇ ਆ ਜਿਹਨੂੰ ਇੱਕ ਕਹਾਣੀ, ਇੱਕ ਸਕ੍ਰਿਪਟ ਲਿਖ ਕੇ ਦਿੰਦੇ ਵੀ ਤੂੰ ਆਹ ਚੈਨਲਾਂ ਦੇ ਉੱਤੇ ਜਾ ਕੇ ਆਹ ਗੱਲ ਬੋਲਣੀ ਹੈ ਵੀ ਅਸੀਂ ਆਪਣੀ ਜ਼ਮੀਨ ਦੇਤੀ ਜੀ, ਇਹ ਲੈਂਡ ਪੂਲਿੰਗ ਨੀਤੀ ਬਹੁਤ ਵਧੀਆ ਜੀ, ਇਹ ਲੋਕਾਂ ਨੂੰ ਬੜੇ ਫਾਇਦੇ ਹੋਣੇ ਆ ਜੀ, 4 ਕਰੋੜ ਦਾ ਕਿੱਲਾ ਹੋ ਜੂ, 10 ਕਰੋੜ ਦਾ ਕਿੱਲਾ ਹੋ ਜੂਗਾ। ਤੇ ਆਹ ਜਿਹੜੇ ਜੁੱਤੀ ਚੱਟ, ਆਹ ਜੁੱਤੀ ਚੱਟ ਮੀਡੀਆ, ਜਿਹੜਾ ਦਲਾਲ ਮੀਡੀਆ, ਜਿਹੜੇ ਇਹਨਾਂ ਦੇ ਦੱਲੇ ਬਣੇ ਹੋਏ ਮੀਡੀਆ ਵਾਲੇ ਨੇ, ਉਹ ਚਲਾ ਰਹੇ ਨੇ। ਓਏ ਰੱਬ ਦਾ ਵਾਸਤਾ, ਉਹ ਮੀਡੀਆ ਵਾਲੋ, ਤੁਸੀਂ ਵੀ ਪੰਜਾਬੀ ਹੋ, ਪੰਜਾਬ ਦਾ ਖਾਂਦੇ ਹੋ, ਕਦੇ ਤਾਂ ਪੰਜਾਬ ਨਾਲ ਖੜ ਜਾਓ ਯਾਰ। ਸੋ ਇਹ ਬਹੁਤ ਮਾਹਰ ਨੇ ਪੰਜਾਬ ਦੇ ਲੋਕੋ, ਇਹਨਾਂ ਗੱਲਾਂ ਦੇ ਵਿੱਚ ਬਹੁਤ ਮਾਹਰ ਨੇ, ਧਿਆਨ ਦਿਓ। ਜੇ ਕੱਲ ਨੂੰ ਤੁਸੀਂ ਸੈਕਟਰ 35A ਦੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਚਲੇ ਜਾਂਦੇ ਹੋ ਸਰਕਾਰ ਨਾਲ ਮੀਟਿੰਗ ਕਰਨ, ਬਹੁਤਿਆਂ ਨੂੰ ਤਾਂ ਗੁੰਮਰਾਹ ਕਰ ਲੈਣਗੇ। ਕਿਉਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਇੰਨੇ ਕਰੋੜ ਦੇ ਕਿੱਲਾ ਹੋ ਜੂ, ਇੰਨੇ ਕਰੋੜ ਦਾ ਪਲਾਟ ਵਿਕ ਜੂ, ਇੰਨੇ ਕਰੋੜ ਦਾ ਆਹ ਹੋ ਜੂ, ਇੰਨਾ ਫਾਇਦਾ ਹੋ ਜੂਗਾ। ਉੱਥੇ ਤੁਹਾਨੂੰ ਇਹ ਬਹੁਤਾਂ ਨੂੰ ਗੁੰਮਰਾਹ ਕਰਨਗੇ। ਦੂਜੀ ਗੱਲ, ਸੋਨੂੰ ਕਰਕੇ ਇਕੱਠੇ ਆਪਦੇ ਦਲਾਲ ਮੀਡੀਆ ਰਾਹੀਂ, ਆਪਦੇ ਜੁੱਤੀ ਚੱਟ ਮੀਡੀਆ ਰਾਹੀਂ ਇਹ ਉੱਥੇ ਖਬਰ ਫੈਲਾਉਣਗੇ ਵੀ ਦੇਖੋ ਜੀ, ਕਿੰਨੇ ਪੰਜਾਬ ਦੇ ਲੋਕ, ਕਿਸਾਨ, ਕਿੰਨੇ ਪਿੰਡਾਂ ਦੇ ਲੋਕ ਪਿੰਡਾਂ ਚੋਂ ਉੱਠ ਕੇ ਆਏ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਤੀ, ਸਾਡੇ ਨਾਲ ਸਹਿਮਤ ਹੋ ਗਏ ਸਰਕਾਰ ਨਾਲ ਵੀ ਅਸੀਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਆਪਣੀ ਜ਼ਮੀਨ ਦੇਣ ਨੂੰ ਤਿਆਰ ਹਾਂ। ਇਹ ਮਾਹਰ ਨੇ ਇਹਨਾਂ ਗੱਲਾਂ 'ਚ, ਧਿਆਨ ਦਿਓ। ਹੜ੍ਹ ਆਇਆ ਸੀਗਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬੰਦਾ ਆਪਣਾ ਪਹਿਲਾਂ ਹੀ ਹੜ੍ਹਾਂ ਵਾਲੇ ਕੋਠੇ ਤੇ ਖੜ੍ਹਾਤਾ ਤੇ ਕਿਸ਼ਤੀ ਲੈ ਕੇ ਉਹਦੇ ਕੋਲ ਵਗ ਗਿਆ ਸੀਗਾ ਤੇ ਉਹਨੂੰ ਤਾਰ ਲਿਆ ਸੀ ਥੱਲੇ। ਉਹ ਵੀ ਸਕ੍ਰਿਪਟ ਲਿਖੀ ਸੀ ਪਹਿਲਾਂ ਵੀ ਤੂੰ ਫਲਾਨੇ ਕੋਠੇ ਤੇ ਜਾ ਕੇ ਖੜਨਾ ਤੇ ਮੈਂ ਕਿਸ਼ਤੀ ਲੈ ਕੇ ਆਉਂਗਾ, ਨਾਲ ਨਾਲ ਕੈਮਰੇ ਚੱਲਣਗੇ ਤੇ ਆਪਾਂ ਸਾਰੀ ਕਹਾਣੀ ਬਣਾ ਲਾਂਗੇ, ਕੈਦ ਕਰ ਲਾਂਗੇ, ਲੋਕਾਂ ਨੂੰ ਦਿਖਾਵਾਂਗੇ ਵੀ ਦੇਖੋ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਦਰਦ ਰੱਖਦਾ, ਲੋਕਾਂ ਨੂੰ ਹੜ੍ਹ 'ਚ ਬਚਾਉਂਦਾ ਫਿਰਦਾ ਹੈ। ਆਪ ਹੀ ਜਦੋਂ ਨੌਕਰੀਆਂ ਵੰਡਦਾ ਹੁੰਦਾ ਨਾ, ਆਪ ਹੀ ਕਿਸੇ ਨੌਜਵਾਨ ਮੁੰਡੇ ਜਾਂ ਕੁੜੀ ਤੋਂ ਇੱਕ ਕਹਾਣੀ ਲਿਖ ਕੇ ਦਿੰਦੇ ਆ, ਉਹਨੂੰ ਹੱਥ ਮਾਈਕ ਫੜਾ ਦਿੰਦੇ ਆ ਵੀ ਲਓ ਜੀ, ਉਹ ਕੁੜੀਆਂ ਬੋਲਦੀਆਂ ਜਿਹੜੀਆਂ ਨੂੰ ਨੌਕਰੀ ਮਿਲੀ ਹੁੰਦੀ ਆ, ਮੁੰਡੇ ਬੋਲਦੇ ਆ, ਸਾਨੂੰ ਪੰਜ ਨੌਕਰੀਆਂ ਮਿਲ ਗਈਆਂ, ਸਾਨੂੰ ਛੇ ਨੌਕਰੀਆਂ ਮਿਲ ਗਈਆਂ, ਸਾਨੂੰ ਤੀਜੀ ਨੌਕਰੀ ਮਿਲ ਗਈ, ਅਸੀਂ ਕੈਨੇਡਾ ਛੱਡ ਕੇ ਆ ਗਏ, ਅਸੀਂ ਅਮਰੀਕਾ ਛੱਡ ਕੇ ਆ ਗਏ, ਸਾਨੂੰ ਮਾਨ ਸਾਹਿਬ ਨੇ ਨੌਕਰੀਆਂ ਦੇ ਦਿੱਤੀਆਂ। ਇਹ ਸਕ੍ਰਿਪਟਾਂ ਲਿਖ ਕੇ ਦਿੰਦੇ ਆ, ਇਹ ਪਹਿਲਾਂ ਹੀ ਤਿਆਰੀ ਹੁੰਦੀ ਹੈ। ਦੂਜੀ ਗੱਲ ਸੁਣ ਲਓ, ਆਪ ਹੀ ਗੱਡੀ ਤੇ ਤੁਰਿਆ ਜਾਂਦਾ, ਆਪ ਹੀ ਆਪਣੇ ਨਾਲ ਦੇ ਮੁੰਡੇ ਤੋਂ ਕਿਸੇ ਤੋਂ ਹਾਕ ਮਰਵਾ ਦੇਣੀ ਕਿ ਮਾਨ ਸਾਹਿਬ ਰੁਕਿਓ, ਤੇ ਆਪ ਹੀ ਗੱਡੀਆਂ ਰੋਕ ਲੈਂਦੇ ਆ, ਕਿਉਂ ਕੈਮਰੇ ਪਹਿਲਾਂ ਹੀ ਤਿਆਰ ਹੁੰਦੇ ਆ, ਚੱਲਦੇ ਹੁੰਦੇ ਆ। ਤੇ ਨਾਲ ਦੀ ਨਾਲ ਫਿਰ ਲੋਕ ਕਹਿੰਦੇ, ਅੱਛਾ, ਐਡਾ ਕਮਾਲ ਦਾ ਮੁੱਖ ਮੰਤਰੀ, ਇੱਕ ਬੰਦੇ ਨੇ ਹਾਕ ਮਾਰੀ ਤੇ ਮੁੱਖ ਮੰਤਰੀ ਰੁਕ ਗਿਆ।
ਮੁੱਖ ਮੰਤਰੀ ਰੁਕ ਗਿਆ। ਐਡੇ ਕਮਾਲ ਦੇ ਬੰਦੇ ਨੇ ਇਹ, ਕਹਾਣੀਆਂ ਲਿਖਣ ਦੇ ਵਿੱਚ ਬਹੁਤ ਮਾਹਰ ਨੇ। ਪਹਿਲੇ ਹੀ ਸੋਚ ਲੈਂਦੇ ਵੀ ਆਹ ਕਹਾਣੀ ਆਹ ਲੋਕਾਂ ਤੋਂ ਬੁਲਾਉਣੀ ਹੈ। ਕਿੰਨੀਆਂ ਕਹਾਣੀਆਂ ਮੈਂ ਤੁਹਾਨੂੰ ਇਹਨਾਂ ਦੀਆਂ ਸੁਣਾਵਾਂ, ਜਿੱਥੇ ਇਹਨਾਂ ਨੇ ਸਕ੍ਰਿਪਟਾਂ ਲਿਖ ਕੇ ਤੇ ਆਪ ਮਗਰੋਂ ਗੁੰਮਰਾਹ ਕੀਤਾ ਲੋਕਾਂ ਨੂੰ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਦੇਖਿਓ ਕਿਤੇ ਓਏ, ਮਰਲਾ ਵੀ ਨਾ ਦੇ ਦਿਓ, ਚਾਹੇ ਮਰਨਾ ਮਾਰਨਾ ਪੈ ਜਾਏ, ਜੋ ਮਰਜ਼ੀ ਸੰਘਰਸ਼ ਕਰਨਾ ਪੈ ਜਾਏ, ਮਰਲਾ ਜ਼ਮੀਨ ਨਾ ਉਹ ਦਿਓ, ਇੱਕ ਮਰਲਾ ਵੀ। ਉਹ ਨਹੀਂ ਮਿਲਣੀਆਂ, ਉਹ ਧਰਤੀ ਨਹੀਂ ਮਿਲਣੀ। ਉਹ ਦੁਨੀਆ ਦੇ ਉੱਤੇ ਆਬਾਦੀ ਵਧ ਰਹੀ ਹੈ, ਧਰਤੀ ਘਟ ਰਹੀ ਹੈ, ਕੰਕਰੀਟ ਦਾ ਜੰਗਲ ਬਣ ਰਿਹਾ ਹੈ। ਵੱਡੇ ਵੱਡੇ ਚਿੰਤਤ ਬੁੱਧੀਜੀਵੀ ਵਿਗਿਆਨੀ ਲੋਕ ਪਿੱਟ ਰਹੇ ਨੇ ਕਿ 2050 ਤੱਕ ਜਾਂਦਿਆਂ ਜਾਂਦਿਆਂ 70% ਦੀ ਧਰਤੀ ਜਿਹੜੀ ਉਹ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਹੈ। ਦੁਨੀਆ ਡਿਮਾਂਡ ਹੋ ਰਹੀ ਹੈ। ਤੁਹਾਡੇ ਕੋਲੇ ਦੁਨੀਆ ਦੀ ਉਹ ਲੈਂਡ, ਉਹ ਧਰਤੀ ਆ, ਉਹ ਜਿਹੜੀ ਸਭ ਤੋਂ ਜ਼ਿਆਦਾ ਉਪਜਾਊ ਹੈ। ਜੋ ਮਰਜ਼ੀ ਪੈਦਾ ਕਰ ਲਓ, ਜੜੀ ਬੂਟੀ ਤੋਂ ਲੈ ਕੇ ਅਨਾਜ, ਫਲ, ਫਰੂਟ, ਕੁੱਲ ਚੀਜ਼ ਬਨਸਪਤੀ ਕਿੱਥੇ ਹੁੰਦੀ ਹੈ? ਧਰਤੀ ਤੇ ਹੁੰਦੀ ਹੈ ਯਾਰ। ਉਹ ਧਰਤੀ ਦੇ ਇਹਨਾਂ ਦੀ ਅੱਖ ਆ ਬਾਈ। ਆਹ ਤੁਹਾਨੂੰ ਵੀਡੀਓ ਸੁਣਾਉਣਾ ਮੈਂ ਇੱਕ, ਸੁਣੀ ਹੋਣੀ ਸ਼ਾਇਦ ਤੁਸੀਂ ਉਹ, ਜਿੱਥੇ ਉਹ ਇੱਕ ਬੰਦਾ ਰੋਈ ਜਾਂਦਾ, ਮੋਹਾਲੀ ਦਾ ਬੰਦਾ ਰੋਈ ਜਾਂਦਾ ਇੱਕ।
ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਪਟਿਆਲਾ
ਮੋਹਾਲੀ ਦਾ ਬੰਦਾ ਇੱਕ ਰੋ ਰਿਹਾ, ਕਹਿੰਦਾ ਮੈਂ 1.5 ਕਰੋੜ ਨੂੰ ਕਿੱਲਾ ਵੇਚਿਆ ਸੀਗਾ ਤੇ ਅੱਜ ਮੈਂ ਸੜਕ ਤੇ ਖੜ ਗਿਆ, ਆ ਕੇ ਰੇਹੜੀ ਲਾਈ ਖੜਾ। ਆ ਪੁੱਛ ਲਓ ਜਿਨ੍ਹਾਂ ਨੇ 2-2 ਕਰੋੜ ਦੇ, 4-4 ਕਰੋੜ ਦੇ, 10-10 ਕਰੋੜ ਦੇ ਕਿੱਲੇ ਵੇਚੇ ਆ ਬਾਈ ਮੋਹਾਲੀ ਜੀਰਕਪੁਰ ਦੇ ਵਿੱਚ, ਅੱਜ ਸੜਕਾਂ ਤੇ ਆ ਗਏ। ਅੱਜ ਆਪਣੀਆਂ ਦੁਕਾਨਾਂ ਦੇ ਉੱਤੇ ਚੌਕੀਦਾਰ ਲੱਗੇ ਖੜੇ ਆ, ਰੋਂਦੇ ਆ, ਪਿੱਟਦੇ ਆ। ਪੈਸਾ ਨਹੀਂ ਬਾਈ ਖੜਨਾ, ਪੈਸਾ ਨਹੀਂ ਖੜਨਾ, ਯਾਦ ਰੱਖਿਓ ਮੇਰੀ ਗੱਲ, ਪੈਸਾ ਨਹੀਂ ਖੜਨਾ। ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਆਹ ਕੌਲੀ ਚੱਟਾਂ ਨੂੰ, ਜਿਹੜੇ ਕਹਿੰਦੇ ਸਰਕਾਰ ਬਹੁਤ ਵਧੀਆ ਸਕੀਮ ਲੈ ਕੇ ਆਈ ਆ, ਮੈਨੂੰ ਇਹ ਗੱਲ ਦਾ ਜਵਾਬ ਦਿਓ। ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਜੀਰਕਪੁਰ, ਖਰੜ, ਮੋਹਾਲੀ, ਲੁਧਿਆਣੇ ਦੇ ਵਿੱਚ, ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ, ਮੈਨੂੰ ਇਹ ਦੱਸੋ ਬਾਈ ਕਿ ਕੋਈ ਕਲੋਨੀ ਡਿਵੈਲਪ ਹੋਈ ਯਾਰ? ਕੋਈ ਕਲੋਨੀ ਡਿਵੈਲਪ ਹੋਈ ਆ? 20%, ਕੋਈ 30% ਇਦੂੰ ਵੱਧ ਕਲੋਨੀਆਂ ਡਿਵੈਲਪ ਨਹੀਂ ਹੋਈਆਂ ਬਾਈ। ਸਾਰੀਆਂ ਕਲੋਨੀਆਂ ਖਾਲੀ ਪਈਆਂ ਨੇ। ਤੇ ਸੋਨੂੰ ਇਹਨਾਂ ਨੇ ਆਹ ਹੈਰਾਨੀਜਨਕ ਗੱਲ ਦੇਖੋ, ਕਹਿੰਦੇ ਕਿੱਲਾ ਜ਼ਮੀਨ ਤੁਹਾਡੀ ਅਸੀਂ ਲਵਾਂਗੇ, ਉਹ ਚੋਂ ਮੋੜ ਕੇ ਤੁਹਾਨੂੰ 2 ਕਨਾਲਾਂ ਦੇ ਦਿਆਂਗੇ। 1200 ਗਜ 2 ਕਨਾਲਾਂ ਹੋ ਗਈਆਂ, 6 ਕਨਾਲਾਂ ਰੱਖ ਲਾਂਗੇ। ਤੁਸੀਂ ਉਹ 2 ਕਨਾਲਾਂ ਦੇ ਵਿੱਚ ਘਰ ਪਾ ਲਓ, ਕੋਈ ਦੁਕਾਨ ਪਾ ਲਓ, ਜੋ ਮਰਜ਼ੀ ਕਰ ਲਓ। ਕਿ ਕੀ ਕਰੋਗੇ ਦੱਸੋ ਮੈਨੂੰ, ਕਿੱਧਰ ਨੂੰ ਜਾਓਗੇ? ਇਹਨਾਂ ਕੋਲ ਪੈਸੇ ਪੂਸੇ ਹੈ ਨਹੀਂ, ਡਰਾਮੇ ਕਰੀ ਜਾਂਦੇ ਆ। 2500 ਕਰੋੜ ਦੇ, 2500 ਕਰੋੜ ਦੇ ਰਿਣ ਪੱਤਰ ਹੁੰਦੇ ਆ ਜਿਹੜੇ, ਰਿਣ ਪੱਤਰ ਜਿਹੜੇ ਬੌਂਡ ਹੁੰਦੇ ਆ, ਉਹਨਾਂ ਨੂੰ ਸਰਕਾਰ ਨਿਲਾਮ ਕਰ ਚੁੱਕੀ ਹੈ, ਵੇਚ ਚੁੱਕੀ ਹੈ। ਪਿਛਲੇ 3 ਦਿਨਾਂ ਦੀ ਖਬਰ ਆ। ਪੰਜਾਬ ਦੇ ਅੰਦਰ ਪੰਜਾਬ ਦੇ ਤਹਿਸੀਲਦਾਰਾਂ ਨੂੰ, ਪੰਜਾਬ ਦੇ ਪਟਵਾਰੀਆਂ ਨੂੰ ਹਦਾਇਤਾਂ ਹੋਈਆਂ ਨੇ ਕਿ ਜਿੰਨੀ ਪੰਜਾਬ ਦੇ ਵਿੱਚ ਪਹੀਆਂ ਪਈਆਂ ਨੇ, ਖਾਲ ਪਏ ਆ, ਜਿਹੜੇ ਖਾਲ ਤੇ ਪਹੀਆਂ ਨੇ, ਇਹ ਪੰਚਾਇਤ।